ਪਿਆਰ ਨੂੰ ਪਿਆਰ ਪ੍ਰੀ ਸਸਤੀ ਕਾਲ ਜੀ ਮੈਂ ਅੱਜ ਤੁਹਾਨੂੰ ਆ ਗੁੰਤੀ ਪੌਣੀ ਸਿਖਾਵਾਂਗੀ ਗੁੰਤੀ ਬਹੁਤ ਸੌਖੀ ਜਿੰਨਾ ਤੁਸੀਂ ਬਾਰਡਰ ਰੱਖਣਾ ਰੱਖ ਲਓ ਤੇ ਪਿਛਲੇ ਪਾਸੇ ਆਪਾਂ ਸਲਾਈ ਜਾਣੀ ਹੈ ਤਿੰਨ ਪੁੱਠੇ ਪਹਿਲਾਂ ਤਿੰਨ ਸਿੱਧੇ ਚਾੜਨੇ ਤੇ ਪੰਜ ਪੁੱਠੇ ਦੋ ਸਿੱਧੇ ਪੰਜ ਪੁੱਠੇ ਦੋ ਸਿੱਧੇ ਪੰਜ ਪੁੱਠੇ ਦੋ ਸਿੱਧੇ ਇਸੇ ਤਰ੍ਹਾਂ ਪੂਰੀ ਸਲਾਈ ਜਾਣੀ ਫਿਰ ਅੱਗੇ ਤੋਂ ਸ਼ੁਰੂ ਕਰਨੀ ਹੈ ਗੁੰਤੀ ਇਬੁੰਤੀ ਮੇ ਸੋਦੇ ਜੀਆ ਬਾਹ ਸ਼ੁਰੂ ਕੀਤੀ ਹੈ ਇਹਦੇ ਤੇ ਤੁਹਾਨੂੰ ਮੈਂ ਪਾ ਕੇ ਦਿਖਾਉਣੀ ਆ ਬੁੰਤੀ ਬੜੀ ਸੌਖੀ ਆ ਚਾਰ ਸਲਾਈਆਂ ਦੀ ਬੁੰਤੀ ਪਹਿਲਾਂ ਦੋ ਘਰੇ ਸਿੱਧੇ ਪਾ ਲੈਣੇ ਦੋ ਘਰੇ ਫਿਰ ਵਾਲਾ ਪਾ ਲੈਣਾ ਫਿਰ ਦੋ ਘਰੇ ਕਟਾਉਣੇ ਪਹਿਲੇ ਦੋ ਘਰੇ ਕਟਾਉਣੇ ਤੋਂ ਬਾਅਦ ਅੱਗੇ ਪਾਉਣਾ ਤੇ ਇਹ ਜਿਹੜੇ ਆ ਇਹ ਇੱਕ ਸਿੱਧਾ ਨਾਲ ਬੁਣ ਲੈਣਾ ਫਿਰ ਨਾਲ ਵਲ ਪਾਉਣਾ ਤੇ ਦੋ ਘਟਾਉਣੇ। ਉਹਨੂੰ ਸਿੱਧਾ ਕਰਕੇ ਥੋੜਾ ਜਿਹਾ ਤੇ ਆਪਾਂ ਇੰਜ ਬੁਣਨਾ। ਬੜੀ ਸੌਖੀ ਬੁਣਦੀ ਹੈ। ਇਹ ਚਾਰ ਸਲਾਈਆਂ ਦੀ ਇੱਕ ਸਲਾਈ ਬੁਣਦੀ ਵਾਲੀ ਤੇ ਤਿੰਨ ਸਿੱਧੀਆਂ। ਉੱਤੀਆਂ ਸਿੱਧੀਆਂ ਫਿਰ ਆਪਾਂ ਉਸੇ ਤਰ੍ਹਾਂ ਦੋ ਪਤਾਵਾਂਗੇ। ਆ ਦੋ ਜਿਸ ਸਮੇਂ ਜੋੜਾ ਲੱਗੀ ਮਾਰਨ ਜੁੜਾ ਕੱਟ ਗਿਆ ਫਿਰ ਇੱਥੇ ਆਪਾਂ ਵੜ ਪਾਵਾਂਗੇ ਜਾਲੀ ਬਣਾਵਾਂਗੇ ਫਿਰ ਇੱਕ ਸਿੱਧਾ ਫਿਰ ਜਾਲੀ ਬਣਾਾਂਗੇ ਇਹ ਦੋ ਪੁੱਠੇ ਵਿੱਚ ਆ ਦੇਖੋ ਮੈਂ ਹੁਣ ਦੋ ਡੱਬੀਆਂ ਪਾ ਲਈਆਂ ਦੋ ਡਬੀਆਂ ਪਾ ਕੇ ਤੇ ਤੁਹਾਨੂੰ ਦੱਸਤਾ ਕਿ ਕਿਵੇਂ ਦੀਆਂ ਲੱਗਦੀਆਂ। ਕੋ ਦੋ ਡਬੀਆਂ। ਪਈਆਂ ਸੋਹਣੀਆਂ ਬਣਦੀਆਂ। ਸ਼ੀਲ। ਸ਼ੀਲ ਵਿੱਚੋਂ ਦੀ ਸੋਹਣੇ ਲੱਗਦੇ। ਜਾਲੀ ਪਈ ਸੋਹਣੀ ਲੱਗਦੀ ਹੈ। ਇਹ ਬੱਚੇ ਦੀ ਬਾਹਾਂ ਜਿੰਨੇ ਪੈ ਗਈਆਂ। ਪਈ 1 2 3। ਇਹ ਜੀ। ਅਨਸ਼ੀ ਬਾਕੀ ਜਿਹੜੀਆਂ ਸਾਈਡਾਂ ਤੇ ਆਪਾਂ ਬਾਹਰ ਤੋਂ ਵਧਾਉਣੇ ਨੇ ਸਾਰੇ ਇਸੇ ਤਰ੍ਹਾਂ ਹੀ ਪੁੱਠੇ-ਪੁੱਠੇ ਲਈ ਜਾਣੇ ਜਿਹੜੀਆਂ ਲਾਈਨ ਅਪ ਪੈ ਗਈਆਂ ਪੈ ਗਈਆਂ ਸ਼ੁਰੂ ਕਰੋ ਇਹ ਦੱਸਿਓ ਕਿਵੇਂ ਦੀ ਲੱਗਦੀ ਬੁਲਤੀ